ਅ, ਸਤਿ ਸ਼੍ਰੀ ਅਕਾਲ ਦੋਸਤੋ, mstv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਮੁਕੇਸ਼ ਸੂਦ। ਅ, ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਮੋਰਿੰਡੇ ਦਾ ਦੌਰਾ ਕੀਤਾ ਗਿਆ, ਜਿੱਥੇ ਉਹ ਲਗਭਗ ਤਿੰਨ ਵਜੇ ਦੁਪਹਿਰ ਤੋਂ ਬਾਅਦ ਮ- ਮੋਰਿੰਡਾ ਅਨਾਜ ਮੰਡੀ ਵਿਖੇ ਪਹੁੰਚੇ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਅ, ਜੀਰੀ ਬਾਰੇ ਪੂਰੀ ਜਾਣਕਾਰੀ ਲਿੱਤੀ ਤੇ ਮੰਡੀ ਦੇ ਵਿੱਚ ਕੀ ਹਾਲਾਤ ਨੇ ਉਹਨਾਂ ਦੇ ਬਾਰੇ ਅ, ਪੂਰੀ ਜਾਣਕਾਰੀ ਪ੍ਰਾਪਤ ਕੀਤੀ। ਉਹਨਾਂ ਨੇ ਕਿਸਾਨਾਂ ਨਾਲ ਵੀ ਗੱਲ ਗੱਲਬਾਤ ਕੀਤੀ ਤੇ ਕਿਸਾਨਾਂ ਨੂੰ ਆ ਰਹੀਆਂ ਔਕੜਾਂ ਦੇ ਬਾਰੇ ਉਹਨਾਂ ਨੇ ਤਸੱਲੀ ਬਖਸ਼ ਆਪਣੀ ਤਸੱਲੀ ਕੀਤੀ ਤੇ ਕਿਸਾਨਾਂ ਨਾਲ ਗੱਲਬਾਤ ਕੀਤੀ ਤੇ ਇਸ ਦੇ ਨਾਲ ਹੀ ਉਹਨਾਂ ਨੇ ਐਸੋਸੀਏਸ਼ਨ, ਆੜ੍ਹਤੀ ਐਸੋਸੀਏਸ਼ਨ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ ਤੇ ਆ ਰਹੀਆਂ ਸਮੱਸਿਆਵਾਂ ਬਾਰੇ ਜਾਣਕਾਰੀ ਲਿੱਤੀ। ਪੇਮੈਂਟ ਦੇ ਬਾਰੇ ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਚੌਵੀ ਘੰਟੇ ਦੇ ਵਿੱਚ ਪੇਮੈਂਟ ਦੀ ਤਸੱਲੀ ਅ, ਦੱਸੀ ਕਿ ਤਸੱਲ- ਅ, ਕਿਸਾਨਾਂ ਨੂੰ ਚੌਵੀ ਘੰਟੇ ਦੇ ਵਿੱਚ ਪੇਮੈਂਟ ਅਦਾਇਗੀ ਹੋ ਰਹੀ ਹੈ। ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਪਣੇ ਅ, ਦੱਸਿਆ ਕਿ ਵੀ ਇਸ ਅ, ਕਿਸੇ ਵੀ ਕਿਸਮ ਦੀ ਕਿਸਾਨਾਂ ਨੂੰ ਕੋਈ ਔਕੜ ਨਹੀਂ ਆਉਣ ਦਿੱਤੀ ਜਾਵੇਗੀ, ਚਾਹੇ ਉਹ ਲਿਫਟਿੰਗ ਹੋਵੇ, ਲੇਬਰ ਹੋਵੇ ਜਾਂ ਪੇਮੈਂਟ ਦੀ ਅਦਾਇਗੀ ਹੋਵੇ। ਤੇ ਉਹਨਾਂ ਨੇ ਅ, ਕਿ- ਕਿਸਾਨਾਂ ਨੂੰ ਭਰੋਸਾ ਦਵਾਇਆ ਕਿ ਵੀ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਵੀ, ਜਿਸ ਤਰ੍ਹਾਂ ਪਿਛਲੇ ਦਿਨਾਂ ਵਿੱਚ ਹੜ੍ਹਾਂ ਦੀ ਮਾਰ ਦੇ ਵਿੱਚ ਪੰਜਾਬ ਗੁਜ਼ਰਿਆ ਹੈ, ਤੇ ਉਹਨਾਂ ਨੂੰ ਅ, ਤਸੱਲੀ ਅ, ਦਵਾਈ ਕਿ ਵੀ ਇਸ ਮੌਕੇ ਤੇ ਵੀ ਉਹਨਾਂ ਦੇ ਨਾਲ ਕਿਸ ਅ, ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਉਹਨਾਂ ਦੇ ਨਾਲ ਖੜੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਦੇ ਨਾਲ ਖੜੀ ਰਹੇਗੀ।
ਕਿਉਂਕਿ ਝੋਨੇ ਦਾ ਸੀਜ਼ਨ ਜਿਹੜਾ ਉਹ ਹੁਣ ਇਸ ਵਕਤ ਪੀਕ ਤੇ ਹੈ। ਮੌਸਮ ਦੀ ਖਰਾਬੀ ਪਿਛਲੇ ਦਿਨੀ ਪੰਜਾਬ ਨੇ ਝੱਲੀ, ਕਰਵਟ ਲਈ ਮੌਸਮ ਨੇ। ਪੂਰੀ ਦੁਨੀਆ 'ਚ ਹੀ ਵੈਸੇ ਤਾਂ ਗਲੋਬਲ ਵਾਰਮਿੰਗ ਕਰਕੇ ਮੌਸਮ ਪੂਰੀ ਦੁਨੀਆ 'ਚ ਹੀ ਬਦਲ ਰਿਹਾ ਤੇ ਝੋਨੇ ਦਾ ਝਾੜ ਵੀ ਘਟਿਆ ਪਰ ਜੋ ਆਇਆ ਉਹਨੂੰ ਕੋਈ ਦਿੱਕਤ ਨਾ ਹੋਵੇ ਕਿਸਾਨ ਨੂੰ, ਆੜ੍ਹਤੀਏ ਨੂੰ, ਲੇਬਰ ਨੂੰ, ਟਰਾਂਸਪੋਰਟ ਨੂੰ, ਅਸੀਂ ਅਗਾਊਂ ਪ੍ਰਬੰਧ ਕੀਤੇ ਹੋਏ ਸੀ।
ਜੀ।
ਤੇ ਮੈਂ ਬੱਸੀ ਪਠਾਣਾ ਵੀ ਜਾ ਕੇ ਆਇਆ ਤੇ ਨੱਬੇ ਪਰਸੈਂਟ ਦੇ ਕਰੀਬ ਉੱਥੇ ਵੀ ਲਿਫਟਿੰਗ ਹੋ ਗਈ, ਇੱਥੇ ਵੀ ਲਿਫਟਿੰਗ ਜਾਰੀ ਹੈ ਤੇ ਮੋਇਸਚਰ ਦੀ ਕੋਈ ਫਿਲਹਾਲ ਦਿੱਕਤ ਨਹੀਂ। ਵੈਸੇ ਕੇਂਦਰ ਤੋਂ ਜਿਹੜੀ ਟੀਮਾਂ ਆਈਆਂ ਸੀ, ਅਸੀਂ ਉਹਨਾਂ ਨੂੰ ਇਹ ਕਿਹਾ ਵੀ ਹੈ ਕਿ ਜਿਉਂ ਜਿਉਂ ਦਿਨ ਵਧੀ ਜਾਣਗੇ ਤਰੇਲ ਵਧੀ ਜਾਊ, ਤੇ ਇਸ ਕਰਕੇ ਸਾਨੂੰ ਵੀਹ ਵੀਹ ਪਰਸੈਂਟ ਤੱਕ ਦੀ ਜਾਂ ਵੀਹ ਤੋਂ ਵੀਹ ਇੱਕੀ ਤੱਕ ਦੀ ਛੋਟ ਦਿੱਤੀ ਜਾਵੇ, ਪਰ ਫਿਲਹਾਲ ਸੋਲਾਂ ਪੁਆਇੰਟ ਤਿੰਨ, ਸੋਲਾਂ ਪੁਆਇੰਟ ਚਾਰ ਮੋਇਸਚਰ ਹੈਗਾ।
ਜੀ ਜੀ
ਤੇ ਕਿਸਾਨਾਂ ਨਾਲ ਵੀ ਗੱਲ ਹੋਈ ਹੈ, ਖਾਤੇ 'ਚ ਪੈਸੇ ਵੀ ਚੌਵੀ ਘੰਟੇ ਦੇ ਵਿੱਚ ਵਿੱਚ ਆ ਰਹੇ ਨੇ। ਆੜ੍ਹਤੀ ਐਸੋਸੀਏਸ਼ਨ ਨਾਲ ਵੀ ਗੱਲ ਹੋਈ ਹੈ ਤੇ ਉਹ ਵੀ ਕਹਿੰਦੇ ਵੀ ਸਾਨੂੰ ਇਸ ਵਾਰ ਕੋਈ ਬਿਲਕੁਲ ਦਿੱਕਤ ਨਹੀਂ ਹੈਗੀ, ਬੜਾ ਸਮੂਥਲੀ ਚੱਲ ਰਿਹਾ। ਤੇ ਟਰੱਕ ਯੂਨੀਅਨ ਵਾਲੇ ਵੀ ਇੱਥੇ ਖੜ੍ਹੇ ਨੇ, ਉਹਨਾਂ ਉਹ ਵੀ ਕਹਿ- ਕਹਿੰਦੇ ਨੇ ਕਿ ਸਾਨੂੰ ਮਤਲਬ ਕੋਈ ਇਸ ਤਰ੍ਹਾਂ ਦੀ ਲਿਫਟਿੰਗ ਦੀ ਜਾਂ ਅੱਗੇ ਸਪੇਸ ਦੀ ਕੋਈ ਲਾਈਨਾਂ 'ਚ ਲੱਗਣਾ ਨਹੀਂ ਪੈ ਰਿਹਾ। ਥੋੜ੍ਹਾ ਜਿਹਾ ਡੀ ਏ ਪੀ ਦੀ ਮੈਨੂੰ ਅ, ਅੱਜ ਮੈਂ ਜਦੋਂ ਸਕੂਲ 'ਚ ਗਿਆ ਸੀਗਾ ਤਾਂ ਉੱਥੇ ਕੁਛ ਕਿਸਾਨ ਭਰਾ ਆਏ ਸੀਗੇ ਤੇ ਉਹ ਮੈਂ ਉਹਨਾਂ ਦੇ ਸਾਹਮਣੇ ਗੱਲ ਕਰਕੇ ਕੱਲ੍ਹ ਨੂੰ ਡੀ ਏ ਪੀ ਦੀ ਜਿਹੜੀ ਰੈਕ ਹੈ ਰੇਲਵੇ ਦਾ ਉਹ ਆ ਜਾਊਗਾ ਇੱਥੇ ਮੋਰਿੰਡੇ ਵਾਸਤੇ।
ਜੀ ਜੀ ਜੀ
ਤੇ ਕ- ਕਿਉਂਕਿ ਅਸੀਂ ਬਹੁਤ ਚਿਰ ਪਹਿਲਾਂ ਹੀ ਅਸੀਂ ਇਹ ਗੱਲ ਕਰ ਲਈ ਸੀਗੀ ਮਿਨਿਸਟਰੀ, ਖੇਤੀ ਮਿਨਿਸ ਮੰਤਰਾਲੇ ਨਾਲ ਤੇ ਕੈਮੀਕਲ ਐਂਡ ਫਰਟੀਲਾਈਜ਼ਰ ਮਿਨਿਸਟਰੀ, ਸਾਨੂੰ ਡੀ ਏ ਪੀ ਦੀ ਕਮੀ ਨਹੀਂ ਹੋਣੀ ਚਾਹੀਦੀ।
ਜੀ।
ਤੇ ਕੋਈ ਇੱਦਾਂ ਦੀ ਦਿੱਕਤ ਨਹੀਂ ਆਉਣੀ ਤੇ ਮੈਨੂੰ ਉਮੀਦ ਹੈ ਕਿ ਚਲੋ ਹੁਣ ਮੌਸਮ ਤੇ ਤਾਂ ਕਿਸੇ ਦਾ ਜ਼ੋਰ ਚੱਲ ਨਹੀਂ ਸਕਦਾ ਕੁਦਰਤ ਤੇ, ਪਰ ਇਹ ਹੈ ਕਿ ਜੋ ਸਰਕਾਰ ਵੱਲੋਂ ਪ੍ਰਬੰਧ ਨੇ ਉਹਨਾਂ 'ਚ ਕੋਈ ਕਮੀ ਨਹੀਂ।
ਬਿਲਕੁਲ ਬਿਲਕੁਲ। ਤੇ ਸਕੂਲ 'ਚ ਬੱਚਿਆਂ ਨੂੰ ਮਿਲ ਕੇ ਆਏ ਤੇ ਬੱਚਿਆਂ ਨੇ ਕਿੱਦਾਂ ਦੀ ਗੱਲਬਾਤ ਹੋਈ ਹੈ?
ਦੇਖੋ, ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਕੈਮਿਸਟਰੀ ਪੜ੍ਹ ਰਹੇ ਆ, ਫਿਜ਼ਿਕਸ ਦੇ ਵਿੱਚ ਲੈਬ, ਉਹਨਾਂ ਦੇ ਲੈਬ ਦੇ ਵਿੱਚ ਐਕਸਪੈਰੀਮੈਂਟ ਕਰ ਰਹੇ ਆ, ਕਾਮਰਸ ਪੜ੍ਹ ਰਹੇ ਆ ਔਰ ਮੈਡੀਕਲ ਦੇ ਵਿੱਚ, ਨਾਨ ਮੈਡੀਕਲ ਦੇ ਵਿੱਚ ਅੱਗੇ ਜਾ ਰਹੇ ਨੇ। ਪਹਿਲਾਂ ਇਹ ਹੁੰਦਾ ਨਹੀਂ ਸੀ। ਪਹਿਲਾਂ ਸਰਕਾਰੀ ਸਕੂਲਾਂ 'ਚ ਸਿਰਫ ਆਰਟਸ ਦੀ ਪੜ੍ਹਾਈ ਹੁੰਦੀ ਸੀ ਤੇ ਸਕੂਲ ਆਫ ਐਮੀਨੈਂਸ ਇੱਥੇ ਜਿਹੜੇ ਬਣੇ ਆ, ਸਭ ਤੋਂ ਪਹਿਲਾਂ ਦੋ ਹਜ਼ਾਰ ਬਾਈ 'ਚ ਹੀ ਬਣ ਗਿਆ ਸੀ ਉਹ ਸਕੂਲ, ਜਿੱਥੇ ਬਹੁਤ ਵੱਡੇ ਵੱਡੇ ਜਿਹੜੇ ਦੇਸ਼ ਦੇ ਮਿਨਿਸਟਰ ਰਹੇ ਬਲਦੇਵ ਸਿੰਘ ਜੀ, ਉਹ ਪੜ੍ਹੇ ਹੋਏ ਹੈ ਨਾ।
ਜੀ ਸਰ, ਜੀ ਸਰ। ਜੀ।
ਗਦਰੀ ਬਾਬਿਆਂ ਦਾ ਜਿਹੜਾ ਜੀ, ਗਦਰੀ ਬਾਬੇ ਜਿਹੜੇ ਜਿਹਨਾਂ ਬਾਅਦ ਵਿੱਚ ਗਦਰੀ ਬਾਬੇ ਸੰਘਰਸ਼ 'ਚ ਹਿੱਸਾ ਲਿਆ, ਉਹ ਵੀ ਇੱਥੋਂ ਪੜ੍ਹੇ ਹੋਏ। ਪੁਰਾਣਾ ਸਕੂਲ ਹੈ, ਪਰ ਉਹਦੇ 'ਚ ਨਵਾਂ ਬਲਾਕ ਹੁਣ ਬਣਾ ਕੇ ਹੋਰ ਵੀ ਅਜੇ ਬਣਾਵਾਂਗੇ।
ਜੀ।
ਬੜੇ ਅੱਛੇ ਬ੍ਰਿਲੀਅੰਟ ਬੱਚੇ ਆਲੇ ਦੁਆਲੇ ਦੇ ਪਿੰਡਾਂ ਤੋਂ ਆ ਰਹੇ ਨੇ। ਦੇਖੋ, ਪਰਮਾਤਮਾ ਕਿਸੇ ਦੇ ਵਿੱਚ ਕੋਈ ਟੈਲੈਂਟ 'ਚ ਕਮੀ ਨਹੀਂ ਰੱਖਦਾ। ਹਰ ਇੱਕ ਨੂੰ ਪਰਮਾਤਮਾ ਕੋਈ ਨਾ ਕੋਈ ਗੁਣ ਦੇ ਕੇ ਭੇਜਦਾ, ਪਰ ਉਸ ਗੁਣ ਨੂੰ ਤਰਾਸ਼ਿਆ ਜਾਵੇ ਇੱਥੇ ਤਾਂ ਉਹ ਬੱਚਾ ਜਿਹੜਾ ਉਹ ਇਲਾਕੇ ਦਾ ਵੀ, ਪੰਜਾਬ ਦੇਸ਼, ਸਟੇਟ ਦਾ ਵੀ ਤੇ ਦੇਸ਼ ਦਾ ਵੀ ਨਾਮ ਉੱਚਾ ਕਰਦਾ।
ਜੀ ਜੀ।
ਸੋ ਮੈਨੂੰ ਉਮੀਦ ਹੈ ਕਿ ਇਸ ਇਲਾਕੇ ਦੇ ਬੱਚੇ ਜਿਹੜੇ ਨੇ ਉਹ ਪੜ੍ਹ ਲਿਖ ਕੇ ਆਪਣਾ ਵੀ, ਆਪਣੇ ਮਾਂ ਪਿਓ ਦਾ, ਆਪਣੇ ਇਲਾਕੇ ਦਾ ਨਾਮ ਉੱਚਾ ਕਰਨ।
ਗੁਰੂ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਹੈਗਾ, ਉਸ ਨੂੰ ਲੈ ਕੇ ਤੁਸੀਂ ਵੀ ਮਤਲਬ ਕਿ ਮੁੱਖ ਪ੍ਰਧਾਨ ਮੰਤਰੀ, ਰਾਸ਼ਟਰਪਤੀ ਨੂੰ ਮਿਲਣ ਤੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਰਹਿਣਗੇ?
ਜੀ। ਜੀ, ਪੱਚੀ ਤਰੀਕ ਤੋਂ ਸ਼ੁਰੂ ਹੋ ਜਾਊਗਾ, ਪਰਸੋਂ ਤੋਂ, ਪੱਚੀ ਤਰੀਕ ਤੋਂ ਪੱਚੀ ਤਰੀਕ ਤੱਕ ਇੱਕ ਮਹੀਨਾ, ਜਿੱਥੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਉੱਥੇ ਕੀਰਤਨ ਸਮਾਗਮ ਹੋਣਗੇ, ਉੱਥੇ ਦੀਵਾਨ ਹੋਣਗੇ, ਉੱਥੇ ਲਾਈਟ ਐਂਡ ਸਾਊਂਡ ਰਾਹੀਂ ਬੱਚਿਆਂ ਨੂੰ, ਔਰ ਇਹ ਇਹ ਪੂਰਾ ਮਹੀਨਾ ਜਿਹੜਾ ਸਕੂਲਾਂ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਬਾਰੇ ਸਮਝਾਇਆ ਜਾਊਗਾ। ਟੀਚਰਾਂ ਨੂੰ ਇਹ ਕਿਹਾ ਕਿ ਜ਼ਰੂਰੀ ਨਹੀਂ ਕਿ ਜੋ ਕਿਤਾਬਾਂ 'ਚ ਲਿਖਿਆ ਉਹੀ ਪੜ੍ਹਾਉਣਾ, ਜੋ ਤੁਹਾਡੇ ਕੋਲੇ ਵੀ ਨੌਲੇਜ ਹੈ ਉਹ ਵੀ ਤੁਸੀਂ ਬੱਚਿਆਂ ਨੂੰ ਜਿਹੜਾ ਦੱਸੋ। ਤੇ ਛੱਬੀ ਤਰੀਕ ਨੂੰ ਮੈਂ ਸਤਾਈ ਤਰੀਕ ਸਤਾਈ ਤਰੀਕ ਨੂੰ ਦੇਸ਼ ਦੇ ਮਾਣਯੋਗ ਰਾਸ਼ਟਰਪਤੀ ਜੀ ਨੂੰ ਮਿਲਣ ਜਾ ਰਿਹਾ ਮੈਂ, ਉਹਨਾਂ ਨੂੰ ਵੀ ਸੱਦਾ ਦੇਵਾਂਗੇ।
ਜੀ ਜੀ।
ਸਾਰੇ ਦੇਸ਼ ਦੇ ਜਿੰਨੇ ਵੀ ਮੁੱਖ ਮੰਤਰੀ ਸਾਹਿਬਾਨ ਨੇ ਸਾਰੀਆਂ ਸਟੇਟਾਂ ਦੇ, ਉਹਨਾਂ ਨੂੰ ਸਾਰਿਆਂ ਨੂੰ ਸੱਦਾ ਦੇ ਦਿੱਤਾ ਗਿਆ। ਤੇ ਚੌਵੀ ਤਰੀਕ ਨੂੰ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਅਨੰਦਪੁਰ ਸਾਹਿਬ ਦੇ ਵਿੱਚ ਅਸੀਂ ਸ਼ਿਫਟ ਕਰਾਂਗੇ। ਪਹਿਲੀ ਵਾਰ ਹੋਊਗਾ ਇਸ ਚੀਜ਼ 'ਚ, ਚੰਡੀਗੜ੍ਹੋਂ ਅਸੀਂ ਅਨੰਦਪੁਰ ਸਾਹਿਬ ਇੱਕ ਦਿਨ ਦਾ ਸੈਸ਼ਨ ਜਿਹੜਾ ਉੱਥੇ ਲੈ ਕੇ ਆਵਾਂਗੇ। ਤੇ ਪੂਰਾ ਸਮਰਪਿਤ ਹੈ ਕਿਉਂਕਿ ਸਾਢੇ ਤਿੰਨ ਸੌ ਸਾਲਾ ਗੁਰੂ ਸਾਹਿਬ ਦੀ ਕੁਰਬਾਨੀ ਦਾ, ਔਰ ਉਹ ਕੁਰਬਾਨੀ ਜਿਹੜੀ ਜਿਹਦੀ ਐਗਜ਼ਾਮਪਲਾਂ ਬਹੁਤ ਘੱਟ ਮਿਲਦੀਆਂ ਇਹੋ ਜਿਹੀਆਂ ਕਿ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਉਹ ਕੁਰਬਾਨੀ ਗੁਰੂ ਤੇਗ ਬਹਾਦਰ ਜੀ ਦੇ ਪਰਿਵਾਰ 'ਚ ਤਾਂ ਸਭ ਤੋਂ ਵੱਧ ਕੁਰਬਾਨੀਆਂ ਹੋਈਆਂ। ਸੋ ਇਸ ਕਰਕੇ ਉਹਨਾਂ ਦੀ ਜਿਹੜੀ ਅਦੁੱਤੀ ਸ਼ਹਾਦਤ ਹੈ ਉਹ।
ਉਹ ਉਹਨੂੰ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣਾ, ਉਹਨਾਂ ਨੂੰ ਯਾਦ ਰੱਖਣਾ। ਭਾਈ ਜੈਤਾ ਜੀ ਮੈਮੋਰੀਅਲ ਜਿਹੜਾ ਬਣਾਇਆ ਉੱਥੇ ਆਪਣਾ ਅਜਾਇਬ ਘਰ, ਬੜਾ ਸ਼ਾਨਦਾਰ ਹੈ ਜੀ, ਬੜੇ ਲੋਕ ਉੱਥੋਂ ਖੁਸ਼ ਹੋ ਰਹੇ ਨੇ, ਸਾਨੂੰ ਫੀਡਬੈਕ ਆ ਰਹੀ ਹੈ। ਤੇ ਸਾਨੂੰ ਸਾਡਾ ਵਿਰਸਾ ਜਿਹੜਾ ਸੰਭਾਲ ਕੇ ਰੱਖਣਾ ਚਾਹੀਦਾ, ਔਰ ਜਿਹੜੀਆਂ ਕੌਮਾਂ ਵਿਰਸੇ ਨੂੰ ਸੰਭਾਲ ਲੈਂਦੀਆਂ ਨੇ ਜਾਂ ਆਪਣੀਆਂ ਵਿਰਸੇ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਜਿਉਂਦੀਆਂ ਰਹਿੰਦੀਆਂ।
ਖਾਲਸੇ ਦੀ ਧਰਤੀ ਜ਼ਿਲ੍ਹਾ ਬਣੇਗੀ ਜੀ?
ਦੇਖੋ, ਇਹ ਤਾਂ ਅੱਗੇ ਕਲੈਕਟਿਵ ਡਿਸੀਜਨ ਹੋਣਗੇ, ਅੱਗੇ ਆਉਣ ਵਾਲੇ ਦਿਨਾਂ 'ਚ ਕੈਬਨਿਟ ਮੀਟਿੰਗਾਂ ਹੋਣਗੀਆਂ, ਅਫਸਰਾਂ ਨਾਲ ਮੀਟਿੰਗਾਂ ਹੋਣਗੀਆਂ, ਕੋਈ ਐਸੀ ਗੱਲ ਨਹੀਂ। ਦੇਖੋ, ਗੱਲ ਇਹ ਹੈ ਕਿ ਸਰਕਾਰਾਂ ਜਿਹੜੀਆਂ ਨੇ ਉਹ ਲੋਕਾਂ ਮੁਤਾਬਕ ਚੱਲਦੀਆਂ। ਪਬਲਿਕ ਜਿਹੜੀ ਹੈ ਜੇ ਉਹਨੂੰ ਕੋਈ ਚੰਗਾ ਲੱਗਦੇ ਆ ਫੈਸਲੇ ਤਾਂ ਹੋਰ ਵਧਾ ਦਿਆਂਗੇ। ਹੁਣ ਦਿਨੇ ਬਿਜਲੀ ਦਾ ਜਿਹੜਾ ਉਹ ਬੜਾ ਵਧੀਆ ਰਿਸਪੌਂਸ ਆ ਰਿਹਾ ਕਿ ਬਿਜਲੀ ਦਿਨੇ ਆ ਰਹੀ, ਤੇ ਅਸੀਂ ਕਿਹਾ ਵੀ ਠੀਕ ਆ, ਅਸੀਂ ਹੋਰ ਕੰਟੀਨਿਊ ਰੱਖਾਂਗੇ ਬਿਜਲੀ ਦਿਨੇ ਜਿਹੜੀ ਦੇਣ ਦਾ, ਖਾਸ ਤੌਰ ਤੇ ਖੇਤੀ ਸੈਕਟਰ ਵਾਲੀ।
ਬਿਲਕੁਲ।
ਬਾਕੀ ਬਿਜਲੀ ਜ਼ੀਰੋ ਬਿੱਲ ਆ ਰਿਹਾ, ਬਹੁਤ ਸਾਰੇ ਆਲਮੋਸਟ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਤੋ ਜੇ ਕਿਸੇ ਵੀ ਘਰ ਦੀ ਕਬੀਲਦਾਰੀ ਪੰਜ ਸੱਤ ਹਜ਼ਾਰ ਦਸ ਹਜ਼ਾਰ ਰੁਪਇਆ ਬਚ ਗਿਆ। ਸਕੂਲ ਆਫ ਐਮੀਨੈਂਸ ਆ ਗਏ, ਫੀਸਾਂ ਦਾ ਫਰਕ ਹੈ ਬਹੁਤ। ਅੱਜ ਬੱਚਿਆਂ ਨੇ ਵੀ ਦੱਸਿਆ ਕਿ ਪ੍ਰਾਈਵੇਟ ਨਾਲੋਂ ਸਕੂਲਾਂ ਫੀਸਾਂ ਦਾ ਬਹੁਤ ਫਰਕ ਹੈ। ਕੋਈ ਦਰਜੀ ਦਾ ਬੇਟਾ, ਕੋਈ ਕਿਸੇ ਦਾ ਜਿਹੜਾ ਬਾਪੂ ਉਹ ਦਿਹਾੜੀ ਕਰਦਾ ਹੈ, ਔਰ ਉਹਨਾਂ ਦੇ ਬੱਚੇ ਘੱਟੋ ਘੱਟ ਪੜ੍ਹ ਰਹੇ ਨੇ, ਸੁਪਨੇ ਉਡਾਰੀ ਮਾਰ ਰਹੇ ਨੇ।
ਜੀ।
ਤੇ ਐਜੂਕੇਸ਼ਨ ਜਿਹੜੀ ਹੈ, ਖਾਸ ਤੌਰ ਤੇ ਕੁਆਲਿਟੀ ਐਜੂਕੇਸ਼ਨ, ਉਹੀ ਜਿਹੜੇ ਘਰਾਂ ਦੇ ਨਕਸ਼ੇ ਬਦਲ ਸਕਦੀ ਹੈ, ਉਹੀ ਉਹਨਾਂ ਦੀਆਂ ਗਰੀਬੀਆਂ ਚੱਕ ਸਕਦੀ ਹੈ। ਸੋ ਸਾਡੇ ਬੱਚੇ J E advance, J E main, N E T ਹੈ ਨਾ, ਔਰ ਵੱਡੇ ਵੱਡੇ ਕੰਪੀਟੀਸ਼ਨ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹ ਕਲੀਅਰ ਕਰ ਰਹੇ ਨੇ, ਇਹ ਗੁੱਡ ਸਾਈਨ ਨੇ।
ਤੇ ਸੈਂਟਰ ਤੋਂ ਕੋਈ ਪੈਸਾ ਆਇਆ ਜੀ?
ਪਰ ਗੁਰੂ ਤੇਗ ਬਹਾਦਰ ਸਾਹਿਬ ਇਹਨਾਂ ਇਲਾਕੇ 'ਚ ਬਹੁਤ ਪਿੰਡਾਂ 'ਚ ਆਏ ਨੇ ਜੀ।
ਸੈਂਟਰ ਤੋਂ ਕੋਈ ਪੈਸਾ ਆਇਆ ਹੋਰ ਹੜ੍ਹਾਂ ਵਾਸਤੇ?
ਗੁਰੂ ਤੇਗ ਬਹਾਦਰ ਸਾਹਿਬ ਇਸ ਇਲਾਕੇ ਦੇ ਵਿੱਚ ਬਹੁਤ ਸਾਰੇ ਪਿੰਡਾਂ 'ਚ ਆਏ, ਉਹ ਪਿੰਡਾਂ ਨੂੰ ਵੀ ਤੁਸੀਂ ਕਵਰ ਕਰੋਗੇ ਜੀ ਵਿਕਾਸ ਵਾਸਤੇ?
ਆ ਸਾਰੇ ਪਿੰਡ ਅਸੀਂ, ਹਾਂਜੀ, ਉਹਨਾਂ ਨੂੰ ਹਾਂਜੀ ਵਿਕਾਸ ਵਾਸਤੇ ਕਰ ਲਿਆ ਜੀ, ਅਸੀਂ ਅਲੱਗ ਤੋਂ ਬਜਟ ਰੱਖਿਆ ਹੋਇਆ।
ਠੀਕ ਹੈ, ਠੀਕ ਹੈ
ਮਾਲਵੇ ਦੇ ਵਿੱਚ ਵੀ ਬਹੁਤ ਸਾਰੇ ਪਿੰਡ ਨੇ, ਤੇ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਹ ਪਿੰਡ ਦੀਆਂ ਪੰਚਾਇਤਾਂ ਤੋਂ ਅਸੀਂ ਪੁੱਛ ਰਹੇ ਹਾਂ ਕਿ ਤੁਹਾਨੂੰ ਕੀ ਚਾਹੀਦਾ।
ਜੀ।
ਤੁਹਾਨੂੰ ਗਰਾਊਂਡ ਚਾਹੀਦਾ, ਤੁਹਾਨੂੰ ਸਕੂਲ ਚਾਹੀਦਾ, ਤੁਹਾਨੂੰ ਲਾਇਬ੍ਰੇਰੀ ਚਾਹੀਦੀ ਹੈ, ਤੁਹਾਨੂੰ ਆਮ ਆਦਮੀ ਕਲੀਨਿਕ ਚਾਹੀਦਾ ਹੈ, ਹੈ ਨਾ, ਜੋ ਵੀ ਪਿੰਡ ਦੇ ਵਿੱਚ ਚਾਹੀਦਾ ਉਹ ਗੁਰੂ ਸਾਹਿਬ ਦੇ ਜਿਹੜਾ ਸ਼ਤਾਬਦੀ ਜੋ ਆ ਰਹੀ ਹੈ ਹੁਣ ਸਾਢੇ ਤਿੰਨ ਸੌ ਸਾਲਾ, ਉਹਦੇ ਵਿੱਚ ਅਲੱਗ ਤੋਂ ਬਜਟ ਰੱਖਿਆ ਹੋਇਆ ਤੇ ਉਹ ਗੁਰੂ ਸਾਹਿਬ ਦੇ ਨਾਮ।